ਤਰੀਕ ਦਿਨ ਸੋਮਵਾਰ, ਮਾਤਾ ਰਾਣੀ ਦਾ ਪਹਿਲਾ ਨਰਾਤਾ ਅੱਜ, ਤੇ ਪਹਿਲੇ ਨਰਾਤੇ ਹੀ ਮਾਤਾ ਜਵਾਲਾ। ਇਹ ਉਹ ਰਸਤਾ ਹੈ ਜੀ ਜਿੱਧਰ ਨੂੰ ਤੁਸੀਂ ਟੇਡੇ ਮੰਦਿਰ ਤੇ ਅਰਜੁਨ ਨਾਗੇ ਮੰਦਿਰ ਵੀ ਜਾ ਸਕਦੇ ਹੋ। ਲੋਕਾਂ ਦੀਆਂ ਰੌਣਕਾਂ ਮਾਤਾ ਰਾਣੀ ਦੇ ਦਰਬਾਰ ਤੇ ਵਧੀ ਜਾਂਦੀਆਂ, ਕਿਉਂਕਿ ਅਸੀਂ 8 ਵਜੇ ਆ ਗਏ ਸੀਗੇ ਤੇ ਹੁਣ ਟਾਈਮ 10 ਕਰਕੇ ਉਹਨਾਂ ਨੇ ਬੰਦ ਕਰ ਦਿੱਤਾ ਉਧਰੋਂ, ਤੇ ਇੱਧਰ ਦੀ ਹੀ ਹੁਣ ਜਾਂਦੇ ਆ ਜਿੱਦਾਂ ਪਹਿਲੇ ਰਸਤੇ ਵੱਲ ਦੀ ਜਾਂਦੇ ਸੀਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਆਪਣਾ ਇਹਦਾ ਵਲੌਗ ਹੈ ਕਿ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ ਮਾਤਾ ਰਾਣੀ ਦੇ ਨਰਾਤਿਆਂ ਦੀਆਂ। ਤੇ ਅੱਜ ਹੈਗੀ ਹੈ ਜੀ 22 ਤਰੀਕ, ਪਹਿਲਾ ਨਰਾਤਾ ਮਾਤਾ ਰਾਣੀ ਦਾ, ਤੇ ਆਪਾਂ ਅੱਜ ਆਏ ਸੀਗੇ ਜੀ ਮਾਤਾ ਜਵਾਲਾ ਜੀ ਦੇ। ਤੇ ਕਿਉਂਕਿ ਆਪਾਂ ਘਰੋਂ ਕੱਲ੍ਹ ਤੁਰੇ ਸੀਗੇ, ਥੋੜ੍ਹਾ ਲੇਟ ਹੋ ਗਏ ਸੀਗੇ, ਤੇ ਉਹਦਾ ਕਰਕੇ ਸਿੱਧੇ ਆਪਾਂ ਲੰਘੇ ਆਏ, ਕਿਉਂਕਿ ਮੈਂ ਕਿਹਾ ਚਲੋ ਆਏ ਤਾਂ ਹੈਗੇ ਹੀ ਆ, ਮਾਤਾ ਚਿੰਤਪੁਰਨੀ ਆਏ ਸੀਗੇ, ਉੱਦਾਂ ਮਾਤਾ ਜਵਾਲਾ ਜੀ ਵੀ ਕਵਰ ਕਰ ਹੀ ਆਈਏ। ਤੇ ਅੱਜ ਆਪਾਂ ਆਏ ਆ ਮਾਤਾ ਜਵਾਲਾ ਜੀ ਦੇ, ਤੇ ਸਵੇਰ ਦਾ ਟਾਈਮ ਹੋ ਗਿਆ ਜੀ 8:20 ਦਾ, ਤੇ ਆਪਾਂ ਹੁਣ ਚੱਲੇ ਆ ਜੀ ਮਾਤਾ ਰਾਣੀ ਦੇ ਦਰਸ਼ਨ ਕਰਨ, ਤੇ ਤੁਹਾਨੂੰ ਵੀ ਕਰਾਉਂਦੇ ਆ, ਬਣੇ ਰਹੋ ਵਲੌਗ 'ਚ, ਤੇ ਕਰਾਉਂਦੇ ਆ ਜੀ ਮਾਤਾ ਜਵਾਲਾ ਜੀ ਦੇ ਦਰਸ਼ਨ। ਤੇ ਰਾਤੀ ਅਸੀਂ ਦਰਸ਼ਨ ਕਰੇ ਆਏ ਸੀ ਵੈਸੇ, ਕਿਉਂਕਿ ਰਸ਼ ਇੰਨਾ ਹੈ ਨਹੀਂ ਸੀਗਾ। ਅਸੀਂ ਕਿਹਾ ਸਵੇਰ ਨੂੰ ਪਤਾ ਨਹੀਂ ਨਰਾਤਾ ਆ ਪਹਿਲਾਂ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਨਰਾਤੇ ਸ਼ੁਰੂ ਹੋ ਜਾਂਦੇ ਰਸ਼ ਬਹੁਤ ਪੈ ਜਾਂਦਾ ਹਿਮਾਚਲ 'ਚ। ਤੇ ਕਰਦੇ ਆ ਦਰਸ਼ਨ, ਦੇਖਦੇ ਆ ਕਿੰਨਾ ਕੁ ਰਸ਼ ਆ, ਤੇ ਤੁਹਾਨੂੰ ਵੀ ਕਰਾਉਂਦੇ ਆ ਜੀ, ਬਣੇ ਰਹੋ ਵਲੌਗ 'ਚ। ਆਪਾਂ ਜਿਹੜੇ ਹੋਟਲ 'ਚ ਰੁਕੇ ਸੀਗੇ ਤੇ ਆਹ ਰੂਮ ਆ ਉਹ, ਤੇ 500 ਦਾ ਰੂਮ ਮਿਲਿਆ, ਤੇ ਰੂਮ ਵਧੀਆ ਥੋੜ੍ਹਾ ਸਾਫ਼ ਆ, ਕਿਉਂਕਿ 500 ਦਾ ਫੇਰ ਵੀ ਮੈਂ ਕਹਿੰਦਾ ਠੀਕ ਹੈ ਮਿਲ ਗਿਆ, ਕਿਉਂਕਿ ਜਦੋਂ ਨਰਾਤੇ ਸ਼ੁਰੂ ਹੋ ਜਾਂਦੇ ਆ ਰਸ਼ ਬਹੁਤ ਪੈ ਜਾਂਦਾ ਮੇਲਿਆਂ ਦੇ ਵਿੱਚ, ਤੇ ਰੂਮ ਮਹਿੰਗੇ ਹੋ ਜਾਂਦੇ ਆ, ਕਾਫੀ ਮਹਿੰਗੀਆਂ ਹੋ ਜਾਂਦੀਆਂ ਚੀਜ਼ਾਂ, ਤੇ ਕਾਫੀ ਬਾਰਗੇਨਿੰਗ ਕਰਕੇ ਵੀ 500 ਦਾ ਮਿਲ ਗਿਆ। ਤੇ ਤੁਹਾਨੂੰ ਕੋਈ ਇੱਥੇ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਰਹਿਣ ਦੀ, ਤੇ ਤੁਸੀਂ ਆ ਕੇ ਮੈਂ ਤੁਹਾਨੂੰ ਹੋਟਲ ਦਾ ਨਾਮ ਮੈਂਸ਼ਨ ਕਰ ਦੇਣਾ, ਇੱਥੇ ਆ ਕੇ ਤੁਸੀਂ ਰਹਿ ਸਕਦੇ ਆ। ਤੇ ਬਾਕੀ ਤੁਹਾਨੂੰ ਬਾਹਰੋਂ ਵਿਊ ਦਿਖਾਉਣਾ ਮੈਂ ਤਾਕੀ ਵੇ ਦੀ। ਸਵੇਰੇ ਸਵੇਰੇ 8:30 ਦਾ ਟਾਈਮ ਆ, ਤੇ ਮੌਸਮ ਕਾਫੀ ਸਾਫ਼ ਹੋਇਆ ਪਿਆ, ਤੇ ਕਰਾਉਂਦੇ ਆ ਦਰਸ਼ਨ ਜੀ, ਬਣੇ ਰਹੋ ਵਲੌਗ 'ਚ। ਇਹ ਆ ਜੀ ਬਾਹਰੋਂ ਹੋਟਲ ਦਾ ਵਿਊ, ਤੇ ਇੱਥੇ ਆਪਾਂ ਰੁਕੇ ਸੀਗੇ ਰਾਤੀ ਆ ਕੇ, ਤੇ ਹੋਟਲ ਪ੍ਰਯਾਗ, ਤੇ ਆਹ ਨੰਬਰ ਇਹਨਾਂ ਦਾ ਮੈਂ ਡਿਸਪਲੇ 'ਤੇ ਤੁਹਾਨੂੰ ਦਿਖਾਉਣਾ, ਤੁਸੀਂ ਚੈੱਕ ਕਰ ਸਕਦੇ ਆ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਤੇ ਤੁਸੀਂ ਜਦੋਂ ਵੀ ਮਾਤਾ ਰਾਣੀ ਦੇ ਨਰਾਤਿਆਂ 'ਤੇ ਜਾਂ ਮੇਲਿਆਂ 'ਚ ਆਉਣਾ ਤੇ ਇੱਥੇ ਆ ਕੇ ਰੁਕ ਸਕਦੇ ਤੁਸੀਂ। ਤੇ ਇੱਧਰ ਥੱਲੇ ਬੇਸਮੈਂਟ ਆ, ਤੇ ਬਾਈਕ ਪਾਰਕ ਇੱਥੇ ਥੱਲੇ ਹੀ ਕੀਤੀ ਆ ਜੀ, ਤੇ ਇੱਥੇ ਬਾਈਕ ਪਾਰਕ ਕਰਕੇ ਤੇ ਇੱਥੇ ਇਹਨਾਂ ਦਾ ਨਾਲ ਹੀ ਹੋਟਲ ਆ। ਤੇ ਇੱਧਰ ਦੀ ਜਾਂਦਾ ਮੰਦਿਰ ਨੂੰ ਰਸਤਾ, ਤੇ ਸਾਹਮਣੇ ਬੱਸ ਸਟੈਂਡ ਆ ਜਾਣਾ, ਤੇ ਬੱਸ ਸਟੈਂਡ ਤੇ ਸਾਹਮਣੇ ਹੀ ਜਸਟ ਮੰਦਿਰ ਆ। ਸਵੇਰੇ ਸਵੇਰੇ ਵਿਊ ਕਿੰਨਾ ਸੋਹਣਾ ਨਜ਼ਰ ਆਉਂਦਾ ਪਿਆ, ਵੱਡੀਆਂ ਵੱਡੀਆਂ ਪਹਾੜੀਆਂ ਆਲੇ ਦੁਆਲੇ, ਤੇ ਉਹ ਸਾਹਮਣੇ ਸੂਰਜ ਦੇਵਤਾ ਜੀ ਨੇ ਦਰਸ਼ਨ ਦੇ ਦਿੱਤੇ ਆ। ਤੇ ਆਪਾਂ ਇਸ ਸਟੈਂਡ ਖੜੇ ਆ ਜੀ, ਟੈਕਸੀ ਸਟੈਂਡ, ਤੇ ਉਹ ਸਾਹਮਣੇ ਇਹਦੇ ਬੱਸ ਸਟੈਂਡ ਆ। ਤੇ ਇਹ ਆ ਜੀ ਮਾਤਾ ਜਵਾਲਾ ਜੀ ਦਾ ਬੱਸ ਸਟਾਪ, ਜੋ ਕਿ ਮੰਦਿਰ ਦੇ ਜਸਟ ਸਾਹਮਣੇ ਹੀ ਆ। ਜਦੋਂ ਵੀ ਤੁਸੀਂ ਆਉਣਾ ਆ ਚਿੰਤਪੁਰਨੀ ਤੋਂ ਜਾਂ ਆਪਣੇ ਜਲੰਧਰ ਤੋਂ ਬੱਸ ਲੈ ਕੇ, ਤੇ ਤੁਸੀਂ ਇੱਥੇ ਆ ਸਕਦੇ ਆ। ਇਹ ਤੁਹਾਨੂੰ ਮੰਦਿਰ ਦੇ ਜਸਟ ਸਾਹਮਣੇ ਹੀ ਉਤਾਰ ਦਿੰਦੀ ਆ, ਤੇ ਤੁਸੀਂ ਇੱਥੋਂ ਵੱਧ ਤੋਂ ਵੱਧ 200 ਮੀਟਰ ਦੀ ਦੂਰੀ ਤੇ ਆ ਮੰਦਿਰ, ਤੇ ਤੁਸੀਂ ਦਰਸ਼ਨ ਕਰਕੇ ਆ ਸਕਦੇ ਆ ਜੀ। ਮਾਤਾ ਰਾਣੀ ਦੇ ਜਾਗਰਣਾਂ ਦਾ ਸੀਜ਼ਨ ਚੱਲਦਾ ਪਿਆ, ਤੇ ਜੋ ਕਿ ਅਸੀਂ ਕੱਲ੍ਹ ਦੇ ਆਏ ਹੋਏ ਆ, ਤੇ ਕੱਲ੍ਹ ਦੇ ਹੀ ਦੇਖਦੇ ਆ ਮਾਤਾ ਰਾਣੀ ਦੀਆਂ ਜੋਤਾਂ ਦੇ ਬਹੁਤ ਇੱਥੋਂ ਲੈ ਕੇ ਜਾਂਦੇ ਆ, ਜਿਨ੍ਹਾਂ ਨੇ ਘਰੇ ਆਪਣੇ ਜਾਗਰਣ ਕਰਾਉਣਾ ਹੁੰਦਾ। ਤੇ ਡੇਲੀ ਬਹੁਤ ਜੋਤਾਂ ਲੈ ਕੇ ਜਾਂਦੇ ਇੱਥੇ ਮਾਤਾ ਰਾਣੀ ਦੇ। ਤੇ ਰਸ਼ ਸਵੇਰੇ ਸਵੇਰੇ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਹੋ ਗਿਆ ਇੱਥੇ। ਇਹ ਮੇਨ ਐਂਟਰੀ ਆ ਜੀ ਮਾਤਾ ਸ਼੍ਰੀ ਜਵਾਲਾਮੁਖੀ ਜੀ ਟੈਂਪਲ ਦੀ, ਤੇ ਇਹ ਮੇਨ ਗੇਟ ਆ। ਤੇ ਇਸ ਤੋਂ 200 ਮੀਟਰ ਤੇ 200-300 ਮੀਟਰ ਤੇ ਮਾਤਾ ਜਵਾਲਾ ਜੀ ਟੈਂਪਲ ਆ। ਇਹ ਮੇਨ ਬਾਜ਼ਾਰ ਹੈ ਜੀ ਮਾਤਾ ਜਵਾਲਾ ਜੀ ਦਾ। ਤੇ ਉਹ ਸਾਹਮਣੇ ਦਰਸ਼ਨ ਕਰੋ ਜੀ ਡਿਸਪਲੇ ਦੇ ਵਿੱਚ ਮਾਤਾ ਜਵਾਲਾ ਜੀ ਦੇ। ਇਸ ਬਾਜ਼ਾਰ ਦੇ ਵਿੱਚ ਤੁਹਾਨੂੰ ਕਾਫੀ ਮਾਰਕੀਟਾਂ ਤੇ ਮਾਰਕੀਟ ਕਾਫੀ ਲੰਬੀ ਆ ਇਹ, ਤੇ ਹੋਟਲ ਵਗੈਰਾ ਦੀ ਵੀ ਸੁਵਿਧਾ ਚਾਰੇ ਪਾਸੇ ਤੁਹਾਨੂੰ ਕਾਫੀ ਮਿਲ ਜਾਣੀ ਹੈ। ਸੇਲਾਂ ਵਗੈਰਾ ਵੀ ਲੱਗੀਆਂ ਆ ਤੇ ਮਾਤਾ ਰਾਣੀ ਦੀਆਂ ਚੁੰਨਰੀ, ਪ੍ਰਸ਼ਾਦ ਕੁਛ ਵੀ ਤੁਸੀਂ ਇੱਥੋਂ ਲੈ ਸਕਦੇ ਆ। ਕਰੋ ਮਾਤਾ ਜਵਾਲਾ ਜੀ ਦੇ ਦਰਸ਼ਨ ਜੀ ਡਿਸਪਲੇ ਦੇ ਵਿੱਚ, ਕਿਉਂਕਿ ਅੰਦਰ ਦਾ ਕੈਮਰਾ ਅਲਾਊਡ ਨਹੀਂ ਹੋਣਾ, ਅੰਦਰ ਤਾਂ ਬੰਦ ਆ ਕੈਮਰੇ ਵਗੈਰਾ, ਫੋਨ ਖੋਲ੍ਹ ਲੈਂਦੇ ਆ। ਤੇ ਇੱਥੇ ਦਰਸ਼ਨ ਕਰਾ ਦਈਏ। ਸੰਗਤਾਂ ਦੀਆਂ ਰੌਣਕਾਂ ਕਾਫੀ ਆ, ਸੰਗਤਾਂ ਕਾਫੀ ਵੱਡੀ ਗਿਣਤੀ ਚ ਆਈਆਂ ਹੋਈਆਂ ਜੀ ਮਾਤਾ ਜਵਾਲਾ ਜੀ ਟੈਂਪਲ ਤੇ। ਇੱਥੋਂ ਸ਼ੁਰੂ ਹੁੰਦਾ ਜੀ ਮਾਤਾ ਰਾਣੀ ਦਾ ਮੇਨ ਗੇਟ ਨੂੰ ਐਂਟਰੀ, ਤੇ ਆਹ ਸੀੜੀਆਂ ਚੜ੍ਹ ਕੇ ਤੇ ਉੱਪਰ ਤੁਸੀਂ ਮਾਤਾ ਰਾਣੀ ਦੇ ਮੰਦਿਰ ਨੂੰ ਜਾ ਸਕਦੇ ਆ। ਜੋੜਾ ਘਰ ਲਾਗੇ ਇੱਥੇ ਆਪਦੇ ਬੂਟ ਚੱਪਲਾਂ ਵਗੈਰਾ ਤੁਸੀਂ ਉਤਾਰ ਕੇ ਤੇ ਮੰਦਿਰ ਨੂੰ ਉੱਧਰ ਜਾ ਸਕਦੇ ਆ। ਉਹ ਦਰਸ਼ਨ ਜੀ ਮਾਤਾ ਜਵਾਲਾ ਜੀ ਦੇ ਡਿਸਪਲੇ 'ਚ। ਤੇ ਬਾਕੀ ਅੰਦਰੋਂ ਤੁਹਾਨੂੰ ਦਿਖਾਉਂਦੇ ਆ, ਮੰਦਿਰ ਬਹੁਤ ਸੋਹਣਾ ਸਜਾਇਆ ਹੋਇਆ, ਰਾਤੀ ਅਸੀਂ ਦੇਖ ਕੇ ਸੀਗੇ। ਤੇ ਇੱਧਰ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਸੰਗਤਾਂ ਦਾ ਰਸ਼ ਆ। ਤੇ ਇਹ ਮੰਦਿਰ ਦੇ ਕੋਲ ਹੀ ਆ ਜੀ ਮਾਤਾ ਜਵਾਲਾ ਜੀ ਦੇ। ਕਾਫੀ ਵੱਡੀ ਗਿਣਤੀ ਸੰਗਤਾਂ ਆਈਆਂ ਕਿਉਂਕਿ ਅੱਜ ਪਹਿਲਾ ਨਰਾਤਾ ਆ ਮਾਤਾ ਰਾਣੀ ਦਾ। ਤੇ ਇਹ ਲੰਗਰ ਹਾਲ ਆ ਜੀ ਮਾਤਾ ਜਵਾਲਾ ਜੀ ਦਾ। ਰਾਤੀ ਅਸੀਂ ਉੱਧਰ ਦੀ ਗਏ ਸੀਗੇ ਸਾਹਮਣੇ ਉਹ ਰਸਤੇ ਵੱਲ ਦੀ, ਤੇ ਉਹਨਾਂ ਨੇ ਹੁਣ ਕਰ ਦਿੱਤਾ ਹੋਣਾ ਬੰਦ, ਕਿਉਂਕਿ ਰਸ਼ ਅੱਜ ਪੈ ਜਾਣਾ, ਪਹਿਲਾ ਨਰਾਤਾ ਮਾਤਾ ਰਾਣੀ ਦਾ, ਤੇ ਰਸ਼ ਦਾ ਕਰਕੇ ਉਹਨਾਂ ਨੇ ਬੰਦ ਕਰ ਦਿੱਤਾ ਉੱਧਰੋਂ। ਤੇ ਇੱਧਰ ਦੀ ਹੀ ਹੁਣ ਜਾਂਦੇ ਆ ਜਿੱਦਾਂ ਪਹਿਲੇ ਰਸਤੇ ਵੱਲ ਦੀ ਜਾਂਦੇ ਸੀਗੇ। ਇੱਥੋਂ ਲਾਈਨ ਸ਼ੁਰੂ ਹੋ ਜਾਂਦੀ ਆ ਤੇ ਇੱਧਰ ਦੀ ਆਏ ਸੀਗੇ ਰਾਤੀ, ਤੇ ਇੰਨਾ ਟਾਈਮ ਨਹੀਂ ਲੱਗਾ ਤੇ ਅੱਜ ਲੱਗੂਗਾ ਟਾਈਮ। ਰਸ਼ ਕਾਫੀ ਜ਼ਿਆਦਾ, ਕਿਉਂਕਿ ਸਾਡਾ ਟਾਈਮ ਸੀਗਾ ਵੀ ਟਾਈਮ ਨਾਲ ਉੱਠ ਕੇ ਆ ਜਾਂਗੇ, ਪਰ ਨਹੀਂ, ਲੇਟ ਹੋ ਗਏ ਅਸੀਂ। ਟਾਈਮ ਤੇ ਖੜ੍ਹ ਗਏ ਆ ਕੇ। ਸਾਡੇ ਪਿੱਛੇ ਵੀ ਕਿੱਡੀ ਲੰਬੀ ਲਾਈਨ ਲੱਗ ਗਈ ਦੇਖੋ, ਉਹ ਪਿੱਛੇ ਤਾਂ ਲਾਈਨ ਹੀ ਲਾਈਨ ਆ, ਜਿੱਥੇ ਤਾਂ ਇਹ ਵੀ ਨਜ਼ਰ ਆਉਂਦਾ ਆ। ਤੇ ਸਹੀ ਟਾਈਮ ਤੇ ਖੜ੍ਹ ਗਏ ਆ ਕੇ, ਤੇ ਅੱਗੇ ਵੀ ਅਜੇ ਲਾਈਨ ਲੰਬੀ ਆ। ਰਸ਼ ਦੇਖੋ ਕਿੰਨਾ ਜ਼ਿਆਦਾ ਪੈ ਗਿਆ। ਪਹਿਲੋਂ ਇੰਨਾ ਰਸ਼ ਹੈ ਨਹੀਂ ਸੀਗਾ, ਕਿਉਂਕਿ ਸਾਨੂੰ ਪਤਾ ਸੀਗਾ ਸਵੇਰ ਨੂੰ ਪਹਿਲਾ ਨਰਾਤਾ ਮਾਤਾ ਰਾਣੀ ਦਾ, ਤੇ ਪਹਿਲੇ ਨਰਾਤੇ 'ਤੇ ਇੰਨਾ ਕੁ ਜ਼ਿਆਦਾ ਰਸ਼ ਪੈਂਦਾ ਹੁੰਦਾ ਨਾ ਕਿ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ। ਪਿੱਛੇ ਸਾਰੀਆਂ ਲਾਈਨਾਂ ਤੁਸੀਂ ਦੇਖ ਸਕਦੇ ਭਰ ਗਈਆਂ, ਜਿੰਨੀਆਂ ਵੀ ਲਾਈਨਾਂ ਸੀਗੀਆਂ ਮਗਰ ਲੱਗੀਆਂ ਹੋਈਆਂ ਸਾਡੇ। ਅੱਗੇ ਮੇਨ ਗੇਟ ਥਾਣੀ ਉਹਨਾਂ ਨੇ ਵੜਨ ਨਹੀਂ ਦਿੱਤਾ, ਤੇ ਕਿਉਂਕਿ ਦਰਸ਼ਨ ਤਾਂ ਅਸੀਂ ਰਾਤ ਹੀ ਕਰ ਗਏ ਸੀਗੇ, ਤੇ ਉੱਧਰ ਵੀ ਆਏ ਸੀਗੇ ਤੇ ਉਹ ਉੱਥੋਂ ਅਸੀਂ ਦਰਸ਼ਨ ਗੇਟ ਕੋਲੋਂ ਉੱਥੋਂ ਬਾਹਰ ਆ ਗਏ ਸੀਗੇ, ਕਿਉਂਕਿ ਦਰਸ਼ਨ ਰਾਤੀ ਕਰ ਲਏ ਸੀਗੇ। ਰਸ਼ ਇੰਨਾ ਕੁ ਜ਼ਿਆਦਾ ਆ ਕਿ 2-3 ਘੰਟੇ ਪੱਕਾ ਲੱਗ ਜਾਣੇ ਆ ਦਰਸ਼ਨ ਕਰਨ ਨੂੰ, ਇੰਨਾ ਰਸ਼ ਆ। ਤੇ ਦੇਖੋ ਤੁਸੀਂ ਉਹ ਉੱਥੋਂ ਲੈ ਕੇ ਤੇ ਉਹ ਪਿੱਛੇ ਲਾਈਨ ਤੋਂ ਉੱਧਰ ਸ਼ੁਰੂ ਹੋ ਜਾਂਦੀ ਹੈ ਥੱਲੇ ਪੌੜੀਆਂ ਕੋਲੋਂ ਹੀ, ਇੱਧਰ ਨੂੰ ਸਾਰੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਤੇ ਮੰਦਿਰ ਬਹੁਤ ਸੋਹਣਾ ਲੱਗਦਾ ਸਜਾਇਆ, ਐਨ ਪੂਰਾ ਸਜਾਇਆ ਪਿਆ ਮੰਦਿਰ। ਤੇ ਚਾਰੇ ਪਾਸੇ ਫੁੱਲ ਲਗਾਏ ਹੋਏ ਆ, ਫੁੱਲ ਕਲੀਆਂ ਦੇ ਨਾਲ ਚਾਰੇ ਪਾਸੇ ਸਜਾਇਆ ਹੋਇਆ ਮੰਦਿਰ, ਕਾਫੀ ਜ਼ਿਆਦਾ ਸੋਹਣਾ ਲੱਗਦਾ ਪਿਆ ਵਾ। ਮੈਂ ਕਹਿੰਦਾ ਅਸੀਂ ਬਹੁਤ ਸਹੀ ਰਹਿ ਗਏ ਜਿਹੜੇ ਰਾਤੀ ਦਰਸ਼ਨ ਕਰ ਗਏ ਆ। ਰਾਤੀ ਸਾਨੂੰ 20 ਕੁ ਮਿੰਟ ਲੱਗੇ ਤੇ 1 ਘੰਟਾ ਪੂਰਾ ਸਾਨੂੰ ਉੱਥੋਂ ਥੱਲਿਓਂ ਜਿੱਥੋਂ ਸ਼ੁਰੂ ਹੁੰਦੀਆਂ ਦੀਆਂ ਪੌੜੀਆਂ ਕੋਲੋਂ ਰਸਤਾ, ਉੱਥੋਂ ਲੈ ਕੇ ਤੇ ਇੱਥੇ ਆ ਗੇਟ ਤੱਕ ਆਉਣ ਨੂੰ ਲੱਗ ਗਿਆ 1 ਘੰਟਾ ਪੂਰਾ। ਤੇ ਹਜੇ 2-3 ਘੰਟੇ ਅੱਗੇ ਹੋਰ ਲੱਗ ਜਾਣੇ ਸੀਗੇ ਜੇ ਲਾਈਨ 'ਚ ਲੱਗੇ ਰਹਿੰਦੇ, ਕਿਉਂਕਿ ਦਰਸ਼ਨ ਅਸੀਂ ਕਰ ਲਏ ਸੀਗੇ। ਅਸੀਂ ਕਿਹਾ ਚਲੋ ਹੁਣ ਦਰਸ਼ਨ ਤਾਂ ਹੋ ਗਏ ਸੀਗੇ, ਮੈਂ ਤਾਂ ਵਲੌਗ ਸ਼ੂਟ ਕਰਨਾ ਸੀ ਅੰਦਰ ਤੇ ਮੰਦਿਰ ਦਿਖਾਉਣ ਆਇਆ ਸੀ ਕਿੰਨਾ ਸੋਹਣਾ ਲੱਗਦਾ ਪਿਆ ਆ। ਤਰੀਕ ਦਿਨ ਸੋਮਵਾਰ, ਮਾਤਾ ਰਾਣੀ ਦਾ ਪਹਿਲਾ ਨਰਾਤਾ ਅੱਜ, ਤੇ ਪਹਿਲੇ ਨਰਾਤੇ ਹੀ ਮਾਤਾ ਜਵਾਲਾ ਜੀ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਦਾ ਰਸ਼ ਹੈ ਇੱਥੇ, ਬਹੁਤ ਵੱਡੀ ਗਿਣਤੀ 'ਚ ਬਹੁਤ ਜ਼ਿਆਦੀਆਂ ਸੰਗਤਾਂ ਆਈਆਂ ਜੀ ਮਾਤਾ ਰਾਣੀ ਦੇ ਦਰਬਾਰ ਤੇ। ਤੇ ਰਸ਼ ਤੁਸੀਂ ਦੇਖ ਹੀ ਲਿਆ ਉਧਰ ਬਹੁਤ ਜ਼ਿਆਦਾ ਸੀਗਾ, ਤੇ ਕਿਉਂਕਿ ਅਸੀਂ ਦਰਸ਼ਨ ਕਰ ਲਏ ਸੀਗੇ ਰਾਤੀ, ਤੇ ਇਸੇ ਲਈ ਅਸੀਂ ਸਹੀ ਰਹਿ ਗਏ ਰਾਤੀ ਦਰਸ਼ਨ ਕਰਕੇ, ਕਿਉਂਕਿ ਸਵੇਰ ਨੂੰ ਸਾਨੂੰ ਪਤਾ ਸੀਗਾ, ਅਸੀਂ ਤਾਂ ਆਉਂਦੇ ਰਹੀਦਾ ਵੀ ਦਰਸ਼ਨ ਕਰਨ ਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ, ਬਹੁਤ ਜ਼ਿਆਦਾ ਰਸ਼ ਪੈ ਜਾਣਾ ਵਾ, ਤਾਂ ਕਰਕੇ ਰਾਤੀ ਕਰ ਗਏ ਸੀਗੇ। ਰਾਤੀ ਜਦੋਂ ਅਸੀਂ ਦਰਸ਼ਨ ਕਰਨ ਆਏ ਸੀਗੇ ਤੇ ਚਾਰੇ ਪਾਸੇ ਆ ਲਾਈਟਾਂ ਹੀ ਲਾਈਟਾਂ ਜਗਦੀਆਂ ਪਈਆਂ ਸੀ, ਤੇ ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ ਸੀਗਾ ਰਾਤੀ। ਰਾਤੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਕਿਉਂਕਿ ਲਾਈਟ ਹੀ ਲਾਈਟ ਚਾਰੇ ਪਾਸੇ, ਇੱਧਰ ਵੀ ਸਾਰੇ ਲਾਈਟਾਂ ਹੀ ਲਾਈਟਾਂ ਤੇ ਉੱਧਰ ਵੀ ਸਾਰੇ ਲਾਈਟਾਂ ਸੀਗੀਆਂ ਮੰਦਰ ਵਾਲੀ ਸਾਈਡ ਵੀ। ਤੇ ਦਰਸ਼ਨ ਨੂੰ ਦੇਖੋ ਤੁਸੀਂ ਲਾਈਨ ਕਿੱਡੀ ਲੰਬੀ ਲੱਗੀ ਹੋਈ ਆ, ਇਹ ਸਾਰੇ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਹੀ ਖੜੇ ਆ। ਤੇ ਘਟਦਾ ਨਹੀਂ, ਪਹਿਲੋਂ ਨਾਲੋਂ ਵੀ ਜ਼ਿਆਦਾ ਵਧੀ ਜਾਂਦਾ। ਤੇ ਦੇਖ ਸਕਦੇ ਤੁਸੀਂ ਅੱਗੇ ਨਾਲੋਂ ਜ਼ਿਆਦਾ ਰਸ਼ ਪੈ ਗਿਆ ਮੰਦਿਰ ਤੇ। ਤੇ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ, ਕਾਫੀ ਰਸ਼ ਪੈ ਗਿਆ ਆ। ਤੇ ਚਾਰੇ ਪਾਸੇ ਰਸ਼ ਹੀ ਰਸ਼ ਨਜ਼ਰ ਆਉਂਦਾ। ਤੇ ਮਾਤਾ ਜਵਾਲਾ ਜੀ ਦੇ ਪਹਿਲੇ ਨਰਾਤੇ ਤੇ ਮਾਤਾ ਰਾਣੀ ਦੇ ਤੇ ਰਸ਼ ਸੰਗਤਾਂ ਦਾ ਬਹੁਤ ਜ਼ਿਆਦਾ। ਤੇ ਜੇ ਤੁਸੀਂ ਦਰਸ਼ਨ ਕਰਨ ਆਉਣਾ ਤੇ ਘੱਟੋ ਘੱਟ ਤੁਹਾਨੂੰ ਇੱਕ ਦਿਨ ਦਾ ਪੂਰਾ ਟਾਈਮ ਲੈ ਕੇ ਆਉਣਾ ਪੈਣਾ, ਕਿਉਂਕਿ ਦਰਸ਼ਨ ਕਰਨ ਨੂੰ 3-4 ਘੰਟੇ ਤਾਂ ਆਰਾਮ ਨਾਲ ਲੱਗ ਹੀ ਜਾਣੇ ਆ। ਤੇ ਜਗਰਾਤਿਆਂ ਦਾ ਸੀਜ਼ਨ ਤੁਹਾਨੂੰ ਪਤਾ ਚੱਲਦਾ ਪਿਆ, ਮਾਤਾ ਰਾਣੀ ਦੀਆਂ ਜੋਤਾਂ ਵੀ ਕਾਫੀ ਲੈਣ ਆਉਂਦੇ ਇੱਥੋਂ। ਤੇ ਉੱਧਰ ਹਵਨ ਕੁੰਡ ਆ ਜੀ ਮਾਤਾ ਰਾਣੀ ਦਾ। ਤੇ ਇਹ ਆ ਜੀ ਮਾਤਾ ਜਵਾਲਾ ਜੀ ਦਾ ਦਰਬਾਰ, ਜੋ ਕਿ ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਲੱਗਦਾ ਪਿਆ। ਤੇ ਸਜਾਇਆ ਕਾਫੀ ਪਿਆ ਫੁੱਲਾਂ ਕਲੀਆਂ ਦੇ ਨਾਲ ਮਾਤਾ ਰਾਣੀ ਦਾ ਦਰਬਾਰ। ਅੰਦਰੋਂ ਕੈਮਰਾ ਅਲਾਊਡ ਨਹੀਂਗਾ ਜੀ, ਅੰਦਰੋਂ ਦਰਸ਼ਨ ਹੋਣੇ ਨਹੀਂਗੇ, ਉਹ ਫੋਨ ਖੋਹ ਲੈਂਦੇ ਆ। ਰਾਤੀ ਵੀ ਉਹਨਾਂ ਨੇ ਇੱਦਾਂ ਕੀਤੀ, ਦੋ ਤਿੰਨ ਜਣੇ ਵੀਡੀਓ ਬਣਾਉਂਦੇ ਸੀਗੇ ਤੇ ਫੋਨ ਖੋਹ ਲਿਆ ਸੀਗਾ ਉਹਨਾਂ ਨੇ। ਤੇ ਦੇਖ ਸਕਦੇ ਤੁਸੀਂ ਸੰਗਤਾਂ ਦੀਆਂ ਰੌਣਕਾਂ ਮਾਤਾ ਜਵਾਲਾ ਜੀ ਦਰਬਾਰ ਤੇ। ਇੱਥੋਂ ਲਾਈਨ ਇਹ ਸ਼ੁਰੂ ਹੁੰਦੀ ਆ ਤੇ ਇੱਧਰ ਦੀ ਗਏ ਸੀਗੇ ਅੱਗੇ ਅਸੀਂ, ਕਿਉਂਕਿ ਇੱਧਰ ਦੀ ਇਹਨਾਂ ਨੇ ਆਉਣ ਨਹੀਂ ਦਿੱਤਾ ਸੀਗਾ। ਅਸੀਂ ਤਾਂ ਵਲੌਗ ਹੀ ਸ਼ੂਟ ਕਰਨਾ ਸੀਗਾ, ਪਹਿਲੋਂ ਰਾਤੀ ਦਰਸ਼ਨ ਤਾਂ ਕਰ ਗਏ ਸੀਗੇ। ਤੇ ਇੱਧਰ ਦੀ ਕਾਫੀ ਰਸ਼ ਪੈ ਗਿਆ ਹੁਣ, ਤੇ ਲੰਬੀ ਲਾਈਨ ਲੱਗ ਗਈ ਆ ਸੰਗਤਾਂ ਦੀ। ਤੇ ਇਹ ਦਰਬਾਰ ਆ ਮਾਤਾ ਜਵਾਲਾ ਜੀ, ਤੇ ਉਹ ਉੱਪਰਲੀ ਸਾਈਡ ਤਾਰਾ ਮਾਤਾ ਤੇ ਇੱਧਰਲੀ ਸਾਈਡ ਉੱਪਰਲੀ ਸਾਈਡ ਗੋਰਖ ਟਿੱਬੀ। ਗੋਰਖ ਟਿੱਬੀ ਵੀ ਰਾਤੀ ਦਰਸ਼ਨ ਕਰੇ ਸੀਗੇ ਅਸੀਂ, ਤੇ ਇੱਧਰ ਵੀ ਦਰਸ਼ਨ ਕਰ ਲਿਆ। ਸੰਗਤਾਂ ਦੀਆਂ ਰੌਣਕਾਂ ਮਾਤਾ ਰਾਣੀ ਦੇ ਦਰਬਾਰ ਤੇ ਵਧੀ ਜਾਂਦੀਆਂ, ਕਿਉਂਕਿ ਅਸੀਂ 8 ਵਜੇ ਆ ਗਏ ਸੀਗੇ ਤੇ ਹੁਣ ਟਾਈਮ 10 ਵਜੇ ਦੇ ਲਾਗੇ ਆ, ਤੇ 10 ਵਜ ਚੱਲੇ ਆ ਤੇ ਟਾਈਮ ਕਾਫੀ ਹੋ ਗਿਆ। ਤੇ ਸੰਗਤਾਂ ਵੀ ਹੁਣ ਬਹੁਤ ਵੱਡੀ ਗਿਣਤੀ 'ਚ ਆ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ। ਤੇ ਚਾਰੇ ਪਾਸੇ ਰਸ਼ ਹੀ ਰਸ਼ ਤੁਹਾਨੂੰ ਪਤਾ ਲੱਗਣਾ ਵਾ ਮਾਤਾ ਜਵਾਲਾ ਜੀ। ਤੇ ਹਜੇ ਆਪਾਂ ਇੱਥੋਂ ਚਿੰਤਪੁਰਨੀ ਜਾਣਾ, ਉੱਥੇ ਹੀ ਵਲੌਗ ਕਵਰ ਕਰਨਾ। ਮੈਂ ਹੋ ਸਕਦਾ ਵੀ ਛੇਤੀ ਛੇਤੀ ਇੱਥੋਂ ਵਲੌਗ ਖਤਮ ਕਰਕੇ ਤੇ ਉੱਥੇ ਚੱਲ ਜਾਈਏ, ਕਿਉਂਕਿ ਟਾਈਮ ਬਹੁਤ ਲਿਮਟਿਡ ਆ ਤੇ ਥੋੜ੍ਹੇ ਜਿਹਾ ਕੰਮ ਆ ਪਰਸਨਲ, ਉਹ ਵੀ ਨਿਬੇੜਨੇ ਹੈਗੇ। ਤੇ ਤਾਂ ਕਰਕੇ ਟਾਈਮ ਲਿਮਟਿਡ ਹੋਣ ਦਾ ਕਰਕੇ ਛੇਤੀ ਵਲੌਗ ਬਣਾ ਕੇ ਜਾਣਾ ਪੈਣਾ ਆਪਾਂ ਨੂੰ ਇੱਥੋਂ। ਗੋਰਖ ਟਿੱਬੀ ਵਾਲੀ ਸਾਈਡ ਉੱਪਰਲੀ ਸਾਈਡ, ਤੇ ਉੱਧਰ ਸਾਹਮਣੇ ਮੰਦਿਰ ਆ ਗੋਰਖ ਟਿੱਬੀ। ਤੇ ਥੱਲੇ ਤੁਸੀਂ ਦੇਖ ਸਕਦੇ ਆ ਜਿੰਨਾ ਵੀ ਸਾਰਾ ਸ਼ਹਿਰ ਆ, ਇਹ ਜਵਾਲਾ ਜੀ ਸ਼ਹਿਰ ਆ। ਤੇ ਉੱਧਰ ਮਾਤਾ ਰਾਣੀ ਦਾ ਭਵਨ ਆ। ਆਹ ਰਸਤਾ ਜਾਂਦਾ ਜੀ ਗੋਰਖ ਟਿੱਬੀ ਨੂੰ, ਜੋ ਕਿ jawala ji mandir ਤੋਂ ਜਸਟ ਥੋੜ੍ਹਾ ਜਿਹਾ ਉੱਪਰਲੀ ਸਾਈਡ ਆ ਕੇ ਹੀ ਆ ਗੋਰਖ ਟਿੱਬੀ ਇਹ। ਤੇ ਇੱਧਰ ਦੀ ਵੀ ਤੁਸੀਂ ਜਾ ਸਕਦੇ ਆ ਤੇ ਉੱਪਰ ਦੀ ਵੀ ਆ ਸਕਦੇ ਆ। ਤੇ ਥੱਲੇ ਤੁਸੀਂ ਮੰਦਿਰ ਦਾ ਵਿਊ ਸਾਰਾ ਦੇਖ ਸਕਦੇ ਆ, ਕਿੰਨਾ ਸੋਹਣਾ ਲੱਗਦਾ ਮੰਦਿਰ।
ਇਹ ਉਹ ਰਸਤਾ ਹੈ ਜੀ ਜਿੱਧਰ ਨੂੰ ਤੁਸੀਂ ਟੇਢੇ ਮੰਦਿਰ ਤੇ ਅਰਜੁਨ ਨਾਗੇ ਮੰਦਿਰ ਵੀ ਜਾ ਸਕਦੇ ਆ, ਉਹ ਲਿਖਿਆ ਵੀ ਹੋਇਆ ਸਾਹਮਣੇ। ਤੇ ਆਪਣੇ ਤੋਂ ਟਾਈਮ ਥੋੜ੍ਹਾ ਹੁੰਦਾ ਕਰਕੇ, ਲਿਮਟਿਡ ਹੁੰਦਾ ਕਰਕੇ ਟਾਈਮ, ਤਾਂ ਆਪਾਂ ਜਾਣਾ ਨਹੀਂਗਾ। ਹੋ ਸਕਿਆ ਤਾਂ ਆਪਾਂ ਫਿਰ ਇੱਕ ਅੱਧੀ ਵਾਰੀ ਆਵਾਂਗੇ ਤੇ ਟੇਢੇ ਮੰਦਿਰ ਦਾ ਵੀ ਨਾਲ ਕਵਰ ਕਰਕੇ ਜਾਵਾਂਗੇ ਤੇ ਉਹਦਾ ਵੱਖਰਾ ਹੀ ਵਲੋਗ ਬਣਾਵਾਂਗੇ ਟੇਢੇ ਮੰਦਿਰ ਦਾ, ਕਿੰਨੀ ਟਰੈਕਿੰਗ ਹੈ, ਕਿੰਨਾ ਟਾਈਮ ਲੱਗਦਾ ਤੇ ਕਿੱਦਾਂ ਕਿੱਦਾਂ ਜਾ ਹੁੰਦਾ, ਸਾਰਾ ਤੁਹਾਨੂੰ ਦੱਸਾਂਗੇ। ਇਹ ਸਾਰਾ ਥੱਲੇ ਜਵਾਲਾ ਜੀ ਟੈਂਪਲ ਹੈ ਜੀ, ਜਿੰਨਾ ਵੀ ਤੁਸੀਂ ਦੇਖ ਸਕਦੇ ਆ। ਉਧਰੋਂ ਉਹ ਗਰਾਊਂਡ ਸਾਰੀ ਤੇ ਇਧਰੋਂ ਆਹ ਮੇਨ ਟੈਂਪਲ ਹੈ ਜਿੱਥੇ ਮਾਤਾ ਦੀਆਂ ਜੋਤਾਂ ਜਗਦੀਆਂ ਆ ਸਾਹਮਣੇ, ਜਿੱਥੇ ਸੰਗਤਾਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ, ਉਹ ਦੇਖ ਸਕਦੇ ਤੁਸੀਂ। ਉਹ ਉੱਥੇ ਕਿੱਡੀ ਲੰਬੀ ਲਾਈਨ ਲੱਗ ਗਈ ਹੈ ਸੰਗਤਾਂ ਦੀ। ਤੇ ਉਹ ਲਾਈਨ ਉਧਰ ਹੈ ਜਿੱਧਰ ਦੀ ਆਪਾਂ ਆਏ ਸੀਗੇ ਕ੍ਰੋਸ ਕਰਕੇ, ਤੇ ਇੱਥੋਂ ਉਹ ਲਾਈਨ ਸ਼ੁਰੂ ਹੁੰਦੀ ਆ ਆਹ ਗਲੀ ਤੋਂ, ਇੱਧਰੋਂ ਦੀ ਹੋ ਕੇ ਉਹ ਉੱਪਰ ਦੀ ਸਾਰੇ ਘੁੰਮ ਕੇ ਤੇ ਇੱਧਰ ਦੀ ਆਉਂਦੀ ਹੈ ਲਾਈਨ। ਤੇ ਇੱਥੇ ਮਾਤਾ ਰਾਣੀ ਦੇ ਦਰਸ਼ਨ ਹੁੰਦੇ ਆ ਜੀ, ਮਾਤਾ ਦੇ ਜੋਤਾਂ ਦੇ। ਤੇ ਇਹ ਆ ਉੱਪਰਲੀ ਸਾਈਡ ਗੋਰਖ ਟਿੱਬੀ, ਤੇ ਆਪਾਂ ਆਏ ਸੀਗੇ ਹੁਣ ਇੱਧਰ ਸ਼੍ਰੀ ਰਘੁਨਾਥ ਪਰਮੇਸ਼ਵਰੀ ਸ਼ਿਵਜੀ ਮੰਦਿਰ। ਤੇ ਇਹ ਮੰਦਿਰ ਇੱਥੇ ਆ ਜੀ ਉੱਪਰਲੀ ਸਾਈਡ। ਉੱਪਰਲੀ ਸਾਈਡ ਜਦੋਂ ਆਉਂਗੇ ਤੁਸੀਂ ਆਹ ਦੇਖਿਓ, ਇੱਥੇ ਭਗਵਾਨ ਸ਼ਿਵ ਮਹਾਰਾਜ ਜੀ ਦਾ ਬਹੁਤ ਵੱਡਾ ਸਰੂਪ ਲੱਗਾ ਤੇ ਉੱਥੇ ਇਹ ਮੰਦਿਰ ਆ ਜੀ। ਤੇ ਹੁਣ ਇੱਥੇ ਵੀ ਦਰਸ਼ਨ ਕਰ ਲਏ ਸੀਗੇ ਆਪਾਂ, ਤੇ ਹੁਣ ਆਪਾਂ ਚੱਲੇ ਸੀਗੇ ਥੱਲੇ। ਤੇ ਕਿਉਂਕਿ ਹੁਣ ਟੇਢੇ ਮੰਦਿਰ ਦਾ ਵਲੋਗ ਆਪਾਂ ਫੇਰ ਬਣਾਵਾਂਗੇ ਕਦੀ, ਤੇ ਕਿਉਂਕਿ ਟਾਈਮ ਥੋੜ੍ਹਾ ਲਿਮਟਿਡ ਹੈ ਆਪਣੇ ਤੋਂ, ਉਹਦਾ ਕਰਕੇ ਜਾ ਨਹੀਂ ਹੋਣਾ। ਤੁਸੀਂ ਆਹ ਮੰਦਿਰ ਤੇ ਆਏ ਤੇ ਇੱਕ ਵਾਰ ਤੁਸੀਂ ਇੱਥੋਂ ਥੱਲੇ ਨੂੰ ਨਾ ਮਾਤਾ ਜਵਾਲਾ ਜੀ ਟੈਂਪਲ ਦਾ ਵਿਊ ਦੇਖਿਓ, ਇੰਨਾ ਕੁ ਜ਼ਿਆਦਾ ਸੋਹਣਾ ਲੱਗਣਾ ਨਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਜਿਹੜੇ ਮਾਤਾ ਰਾਣੀ ਦੇ ਮੁਕਟ ਆ, ਜਦੋਂ ਧੁੱਪ ਪੈਂਦੀ ਨਾ, ਧੁੱਪ ਦੇ ਨਾਲ ਇੰਨੇ ਕੁ ਜ਼ਿਆਦਾ ਚਮਕਦੇ ਆ, ਬਹੁਤ ਜ਼ਿਆਦਾ ਸ਼ਾਈਨ ਮਾਰਦੇ ਪਏ ਆ ਤੇ ਬਹੁਤ ਸੋਹਣਾ ਲੱਗਦਾ ਪਿਆ ਉੱਪਰੋਂ ਦੇਖਣ ਨੂੰ ਥੱਲੇ ਨੂੰ ਜਦੋਂ ਦੇਖੀਦਾ ਇੱਥੇ ਆ ਕੇ। ਤੇ ਇੱਕ ਵਾਰੀ ਇਹ ਤੁਸੀਂ ਐਕਸਪੀਰੀਅੰਸ ਕਰਿਓ, ਜਦੋਂ ਵੀ ਇੱਥੇ ਆਏ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਥੱਲੇ ਨੂੰ ਦੇਖੇ ਜਦੋਂ। ਜੈ ਮਾਤਾ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ ਜੀ, ਅੱਜ ਦਿਨ ਹੈ ਜੀ ਸੋਮਵਾਰ, ਤਰੀਕ ਆ 22, ਤੇ ਅੱਜ ਹੈ ਜੀ ਮਾਤਾ ਰਾਣੀ ਦਾ ਪਹਿਲਾ ਨਰਾਤਾ। ਤੇ ਪਹਿਲੇ ਨਰਾਤੇ ਮਾਤਾ ਜਵਾਲਾ ਜੀ ਦੇ ਵਿੱਚ ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਆ, ਕਿਉਂਕਿ ਰਸ਼ ਇੰਨਾ ਕੁ ਜ਼ਿਆਦਾ ਸੀ ਕਿ 2 ਤੋਂ 3 ਘੰਟੇ ਤੁਹਾਨੂੰ ਦਰਸ਼ਨ ਕਰਨ ਨੂੰ ਲੱਗ ਜਾਣੇ ਆ, ਇੰਨਾ ਕੁ ਟਾਈਮ ਹੈਗਾ ਇੱਥੇ। ਤੇ ਕਿਉਂਕਿ ਰਸ਼ ਪਹਿਲਾਂ ਨਾਲੋਂ ਜ਼ਿਆਦਾ ਵੱਧ ਗਿਆ ਸੀ, 8 ਕੁ ਵਜੇ ਗਏ ਸੀਗੇ, ਦਰਸ਼ਨ ਤਾਂ ਅਸੀਂ ਰਾਤੀ ਕਰ ਲਏ ਸੀਗੇ। ਹੁਣ ਇਹ ਨਾ ਕਮੈਂਟਾਂ 'ਚ ਕਿ ਤੁਸੀਂ ਦਰਸ਼ਨ ਨਹੀਂ ਕੀਤੇ, ਦਰਸ਼ਨ ਅਸੀਂ ਰਾਤੀ ਕਰ ਲਏ ਸੀਗੇ, ਕਿਉਂਕਿ ਸਾਨੂੰ ਪਤਾ ਸੀ ਸਵੇਰ ਨੂੰ ਪਹਿਲਾ ਨਰਾਤਾ ਤੇ ਪਹਿਲੇ ਨਰਾਤੇ ਰਸ਼ ਇੰਨਾ ਕੁ ਜ਼ਿਆਦਾ ਪੈਂਦਾ ਹੁੰਦਾ ਨਾ, ਬਹੁਤ ਹੀ ਜ਼ਿਆਦਾ ਰਸ਼ ਪੈਂਦਾ ਹੁੰਦਾ। ਤੇ ਇੱਕ ਉਹ ਤੁਹਾਨੂੰ ਪਤਾ ਜਿੱਦਾਂ ਮਾਤਾ ਰਾਣੀ ਦੇ ਜਾਗਰਣ ਸ਼ੁਰੂ ਹੋਏ ਆ ਤੇ ਪੂਰੇ ਵਰਲਡ 'ਚ ਹੀ ਜਾਗਰਣ ਮਨਾਏ ਜਾਂਦੇ ਆ, ਪੂਰੀ ਦੁਨੀਆ 'ਚ ਹੀ। ਤੇ ਜਦੋਂ ਮਾਤਾ ਦੀ ਜੋਤ ਇੱਥੋਂ ਲੈਣ ਆਉਂਦੇ ਆ ਤਾਂ ਉਹਨਾਂ ਦਾ ਵੀ ਰਸ਼ ਬਹੁਤ ਹੀ ਵੱਡੀ ਗਿਣਤੀ 'ਚ ਪੈਂਦਾ ਤੇ ਬਹੁਤ ਹੀ ਰਸ਼ ਸੀਗਾ। ਮੰਦਿਰ ਵੀ ਬਹੁਤ ਸੋਹਣਾ ਲੱਗਦਾ ਪਿਆ, ਚਾਰੇ ਪਾਸੇ ਮੰਦਿਰ ਫੁੱਲ ਕਲੀਆਂ ਦੇ ਨਾਲ ਸਜਾਇਆ ਪਿਆ। ਤੇ ਆਪਾਂ ਹੁਣ ਜਾਣਾ ਜੀ ਇੱਥੋਂ ਮਾਤਾ ਚਿੰਤਪੁਰਨੀ, ਤੇ ਅਸੀਂ ਇੱਥੋਂ ਟਾਈਮ ਨਾਲ ਹੀ ਵਲੌਗ ਖਤਮ ਕਰਕੇ ਆ ਗਏ ਸੀਗੇ। ਅਸੀਂ ਆ ਗਏ ਸੀਗੇ ਆਪਣੇ ਰੂਮ 'ਚ, ਤੇ ਜਿੱਥੇ ਸਾਡਾ ਰੂਮ ਸੀਗਾ ਉਸ ਟਾਈਮ ਅਸੀਂ ਹੋਟਲ ਦੇ ਉੱਪਰ ਖੜ੍ਹੇ ਸੀਗੇ। ਤੇ ਪਿੱਛੇ ਤੁਸੀਂ ਦੇਖ ਸਕਦੇ ਆ ਸਾਰਾ jawala ji ਟੈਂਪਲ ਆ, ਉਹ ਉੱਪਰ ਤਾਰਾ ਮਾਤਾ ਟੈਂਪਲ ਆ, ਇੱਧਰਲੀ ਸਾਈਡ ਆ ਪਹਾੜੀ ਦੇ ਬੈਕ ਸਾਈਡ ਆ, ਇੱਧਰਲੀ ਸਾਈਡ ਟੇਢਾ ਮੰਦਿਰ ਆ, ਤੇ ਇੱਧਰਲੀ ਸਾਈਡ ਨਾਗਾ ਅਰਜੁਨ ਜਿਹਨਾਂ ਦਾ ਉਹਨਾਂ ਦਾ ਮੰਦਿਰ ਆ, ਤੇ ਉਹ ਸਾਹਮਣੇ ਤਾਰਾ ਮੰਦਿਰ, ਤੇ ਉਹ ਜਿਹੜਾ ਗੋਲਡਨ ਜਿਹਾ ਗੁੰਮਟ ਦਿਖਦਾ ਤੁਹਾਨੂੰ ਉਹ ਆ ਜੀ jawala ji mandir.
ਤੇ ਆਪਾਂ ਹੁਣ ਚੱਲੇ ਹਾਂ ਜੀ ਚਿੰਤਪੁਰਨੀ, ਆਪਾਂ ਸੀਗੇ ਖੜੇ ਆਪਣੇ ਹੋਟਲ 'ਚ। ਤੇ ਅੱਜ ਦਾ ਆਪਣਾ ਇੱਥੇ ਵਲੌਗ ਹੁੰਦਾ ਜੀ ਖਤਮ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਸਾਰੇ ਜਣੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ।